ਕੀਤੀ ਜਾ ਰਹੀ ਇਹ ਕਿਸ ਮੁੱਦੇ ਤੇ ਤੇ ਔਰ ਕੀ ਕਹਿਣਾ ਚਾਹੋਗੇ?
ਅ, ਸਭ ਤੋਂ ਪਹਿਲਾਂ ਤੇ ਮੈਂ ਜਿੰਨੇ ਇੱਥੇ ਪ੍ਰੈਸ ਵਾਲੇ ਵੀਰ ਆਏ ਆ, ਜਿਨ੍ਹਾਂ ਨੇ ਆਪਣੇ ਰੁਝੇਵੇਂ ਭਰੇ ਸਮੇਂ 'ਚੋਂ ਸਮਾਂ ਕੱਢ ਕੇ ਸਾਡੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕੀਤਾ, ਉਹਨਾਂ ਨੂੰ ਅ, ਮੈਂ ਜੀ ਆਇਆਂ ਨੂੰ ਆਖਦਾ ਤੇ ਧੰਨਵਾਦ ਕਰਦਾ। ਦੂਸਰਾ, ਮੈਂ ਆਪਣੇ ਅ, ਪੂਰੇ ਪੰਜਾਬ ਦੇ, ਦੇਸ਼ ਵਿਦੇਸ਼ ਵਿੱਚ ਜਿੰਨੀਆਂ ਸੰਗਤਾਂ, ਉਹਨਾਂ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਅ, ਵਧਾਈਆਂ ਦਿੰਦਾ। ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕੱਲ੍ਹ ਮੈਂ ਲਾਈਵ ਹੋ ਕੇ ਇਹ ਕਿਹਾ ਸੀ ਕਿ ਜਿੰਨੀਆਂ ਸਾਡੇ ਹਲਕਾ ਖਡੂਰ ਸਾਹਿਬ ਦੇ ਵਿੱਚ ਪੰਚਾਇਤਾਂ ਨੇ, ਉਹ ਮਤਾ ਪਾਉਣ ਕਿ ਕੋਈ ਵੀ ਚਿੱਟਾ ਵੇਚਣ ਵਾਲੇ ਦੇ ਮਗਰ ਜਾਂ ਕਿਸੇ ਚੋਰੀ ਕਰਨ ਵਾਲੇ ਦੇ ਮਗਰ ਜਾਂ ਕਿਸੇ ਲੁੱਟਾਂ ਖੋਹਾਂ ਕਰਨ ਵਾਲੇ ਦੇ ਮਗਰ ਜਿਹੜਾ ਉਹ ਥਾਣੇ ਉਹਨੂੰ ਛਡਾਉਣ ਵਾਸਤੇ ਨਹੀਂ ਜਾਊਗਾ। ਉਸ ਸੰਬੰਧ ਦੇ ਵਿੱਚ ਹੀ ਅੱਜ ਦੀ ਪ੍ਰੈਸ ਕਾਨਫਰੰਸ ਆ। ਮੇਰੇ ਨਾਲ ਸਾਡੇ ਸਬ ਡਿਵੀਜ਼ਨ ਤੋਂ ਡੀਐਸਪੀ ਗੋਇੰਦਵਾਲ ਤੋਂ ਅ, ਅਤੁਲ ਸੋਨੀ ਜੀ ਨੇ ਤੇ ਸਾਡੇ ਗੋਇੰਦਵਾਲ ਸਾਹਿਬ ਤੋਂ ਐਸਐਚਓ ਪ੍ਰਭਜੀਤ ਸਿੰਘ ਨੇ, ਅਵਤਾਰ ਸਿੰਘ ਸੋਨਾ ਜਿਹੜੇ ਸਾਡੇ ਸਦਰ ਥਾਣੇ ਤੋਂ ਨੇ, ਵਿਪਨ ਜੀ ਇਸ ਵਕਤ ਐਡੀਸ਼ਨਲ ਐਸਐਚਓ ਨੇ ਤੇ ਚੋਹਲਾ ਸਾਹਿਬ ਜਿਹੜਾ ਅ, ਉਹ ਵੇਖ ਰਹੇ ਨੇ। ਅ, ਸਾਡਾ ਕਲੈਕਟਿਵ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਜਿਵੇਂ ਆਮ ਹੀ ਇਹ ਹੁੰਦਾ ਹੈ ਕਿ ਅ, ਕਿਤੇ ਕੋਈ ਕਹਿ ਦਿੰਦਾ ਹੈ ਕਿ ਰਾਜਨੀਤਿਕ ਲੋਕ ਜਿਹੜੇ ਆ ਉਹ ਅ, ਚਿੱਟੇ ਵਾਲਿਆਂ ਦੀ ਸਪੋਰਟ ਕਰਦੇ ਆ ਤੇ ਤਾਂ ਚਿੱਟਾ ਬੰਦ ਨਹੀਂ ਹੁੰਦਾ, ਤੇ ਕਿਤੇ ਜਨਤਾ 'ਚ ਇਹ ਅਫਵਾਹਾਂ ਚੱਲਦੀਆਂ ਵਾ ਵੀ ਕੁਝ ਸਰਕਾਰੀ ਅਧਿਕਾਰੀ ਜਾਂ ਕੁਝ ਪੁਲਿਸ ਦੇ ਨੁਮਾਇੰਦੇ ਜਿਹੜੇ ਉਹ ਸਾਥ ਦੇ ਦਿੰਦੇ ਆ ਤਾਂ ਨਹੀਂ ਬੰਦ ਹੁੰਦਾ। ਉਹ ਅਲੱਗ-ਅਲੱਗ ਪ੍ਰਕਾਰ ਦੀ ਜਿਹੜੀ ਰਾਏ ਆ, ਉਹ ਐਵੇਂ ਇੱਦਾਂ ਦੀਆਂ ਅਫਵਾਹਾਂ ਚੱਲਦੀਆਂ ਰਹਿੰਦੀਆਂ ਨੇ। ਅੱਜ ਸਾਡੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ ਕਿ ਅੱਜ ਅਸੀਂ ਜਿਵੇਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਸੀਂ ਇਸ ਚਿੱਟੇ ਦਾ ਜਿਹੜਾ ਪ੍ਰਕੋਪ ਸਾਡੇ ਪੰਜਾਬ ਦੇ ਵਿੱਚ ਚੱਲਦਾ ਉਹਨੂੰ ਜੜ੍ਹੋਂ ਪੁੱਟਾਂਗੇ, ਉਹਦੇ ਸਬੰਧ ਦੇ ਵਿੱਚ ਹੀ ਪਿਛਲੇ ਸਮੇਂ ਦੇ ਵਿੱਚ ਵੀ ਸ਼ਾਇਦ ਤੁਸੀਂ ਵੇਖਿਆ ਕਿ ਆਪਾਂ ਅ, ਇੱਥੇ ਇੱਕ ਮੀਟਿੰਗ ਕੀਤੀ ਸੀ ਅੱਜ ਤੋਂ ਅ, ਸਾਲ ਪਹਿਲਾਂ, ਉਹਦੇ ਵਿੱਚ ਵੀ ਡੀਐਸਪੀ ਸਾਹਿਬ ਤੇ ਸਾਡੇ ਸਾਰੇ ਐਸਐਚਓ ਸਾਹਿਬਾਨ ਆਏ ਸੀ। ਤੇ ਪਰ ਉਦੋਂ ਇਹ ਚੀਜ਼ਾਂ ਰਹਿ ਗਈਆਂ ਕਿ ਪ੍ਰਸ਼ਾਸਨ ਨੇ ਕਿਤੇ ਨਾ ਕਿਤੇ ਕਿਹਾ ਕਿ ਬੇਸ਼ੱਕ ਸਾਡੇ ਕੋਲੇ ਕੋਈ ਆਉਂਦਾ ਵੀ ਆ, ਚਿੱਟੇ ਵਾਲਾ ਫੜਿਆ ਜਾਂਦਾ ਜਾਂ ਚੋਰੀ ਵਾਲਾ ਫੜਿਆ ਜਾਂਦਾ, ਬੇਸ਼ੱਕ ਕਿਸੇ ਪਿੱਛੇ ਆ ਕੇ ਉਹਨੂੰ ਛਡਾਉਣ ਆਉਂਦਾ ਵੀ, ਅਸੀਂ ਛੱਡਦੇ ਤੇ ਨਹੀਂ ਆ, ਪਰ ਸਾਨੂੰ ਹੋਰ ਹੌਸਲਾ ਹੋ ਜੇ ਜੇ ਉਹਨਾਂ ਨੂੰ ਉਹ ਛਡਾਉਣ ਦੀ ਬਜਾਏ ਸਾਡੀ ਸਪੋਰਟ ਕਰਨ। ਤੇ ਉਦੋਂ ਮੈਨੂੰ ਲੱਗਾ ਕਿ ਸਾਡੀਆਂ ਪੰਚਾਇਤਾਂ ਉਸ ਪੱਧਰ ਤੇ ਨਹੀਂ ਹੈਗੀਆਂ। ਹੁਣ ਸਾਡੇ ਕੋਲੇ ਪੂਰਨ ਬਹੁਮਤ ਆ, ਪੰਚਾਇਤਾਂ ਜਿਹੜੀਆਂ ਉਹ ਸਾਰੀਆਂ ਸਾਡੇ ਨਾਲ ਆ, ਚਾਹੇ ਉਹ ਕਿਸੇ ਵੀ ਪਾਰਟੀ ਵੱਲੋਂ ਜਿਹੜੀਆਂ ਉਹ ਅ, ਕੋਈ ਖੜਿਆ ਸੀ ਜਾਂ ਬਣੀਆਂ ਨੇ। ਤੇ ਅਸੀਂ ਸਾਰੀਆਂ ਪੰਚਾਇਤਾਂ ਨੇ ਅੱਜ ਸਾਡੀਆਂ ਨੇ ਹਲਕਾ ਖਡੂਰ ਸਾਹਿਬ ਦੇ ਵਿੱਚ ਕੱਲ੍ਹ ਜਿਹੜੀ ਆਪਾਂ ਅਪੀਲ ਕੀਤੀ ਸੀ ਉਹਨੂੰ ਸਲਾਹਿਆ ਵੀ, ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡਾ ਪੂਰਾ ਸਾਥ ਅ, ਦੇਵਾਂਗੇ। ਤੇ ਅੱਜ ਤਕਰੀਬਨ ਇਸ ਵਕਤ, ਜਿਸ ਵਕਤ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਸਾਰਿਆਂ ਨੂੰ ਆਪਾਂ ਟਾਈਮ ਦਿੱਤਾ ਸੀ ਕਿ ਬਾਰਾਂ ਵਜੇ ਤੋਂ ਲੈ ਕੇ ਤੇ ਸ਼ਾਮ ਛੇ ਵਜੇ ਤੱਕ ਤੁਸੀਂ ਜਿਹੜੇ ਮਤੇ ਆ ਉਹ ਪਾ ਦੇਣੇ ਆ, ਤੇ ਹਰੇਕ ਨੇ ਦੋ ਦੋ ਮਿੰਟ ਦੀ ਵੀਡੀਓ ਬਣਾ ਕੇ ਅਪਲੋਡ ਕਰਨੀ ਆ ਕਿ ਸਾਡੇ ਹਲਕਾ ਖਡੂਰ ਸਾਹਿਬ ਦੀ ਕੋਈ ਵੀ ਪੰਚਾਇਤ ਜਾਂ ਕੋਈ ਹੋਰ ਆਗੂ ਚਿੱਟੇ ਵਾਲੇ ਮਗਰ ਤੇ ਜਾਂ ਕਿਸੇ ਲੁਟੇਰੇ ਗਰੋਹ ਦੇ ਮਗਰ ਜਾਂ ਕੋਈ ਲੁੱਟ ਖੋਹ ਕਰਨ ਵਾਲਿਆਂ ਦੇ ਮਗਰ ਨਹੀਂ ਜਾਊਗਾ। ਤੇ ਤਕਰੀਬਨ ਸਾਡੇ ਕੋਲੇ ਚਾਲੀ ਤੋਂ ਪੰਜਾਹ ਮਤੇ ਆ ਜਿਹੜੇ ਉਹ ਇਸ ਵਕਤ ਜਿਹੜੇ ਉਹ ਆ ਚੁੱਕੇ ਆ। ਬਾਕੀ ਵੀ ਜਿਵੇਂ ਜਿਵੇਂ ਪੰਚਾਇਤਾਂ ਮਤੇ ਪਾਉਂਦੀਆਂ ਜਾ ਰਹੀਆਂ, ਲਗਭਗ ਸਵਾ ਸੌ ਦੇ ਆਸ-ਪਾਸ ਆਪਣੀਆਂ ਪੰਚਾਇਤਾਂ ਵਾ। ਤੇ ਮੈਂ ਇਹਦੇ ਨਾਲ ਹੀ ਆਪਣੇ ਸਾਰੇ ਸਰਪੰਚਾਂ ਨੂੰ ਤੇ ਆਪਣੇ ਜਿੰਨੇ ਮੈਂਬਰ ਆ ਉਹਨਾਂ ਨੂੰ ਵਧਾਈ ਵੀ ਦੇਣਾ ਕਿ ਤੁਸੀਂ ਇਸ ਉਪਰਾਲੇ ਦੇ ਵਿੱਚ ਬੜਾ ਵੱਡਾ ਸਾਡਾ ਸਾਥ ਦੇ ਰਹੇ ਹੋ, ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਉਹਨਾਂ ਦੀ ਇਸ ਨੇਕ ਨੀਤੀ, ਉਹਨਾਂ ਦੀ ਦਰਿਆ ਦਿਲੀ। ਤੇ ਨਾਲ ਮੈਂ ਕੱਲ੍ਹ ਇਹ ਵੀ ਅਪੀਲ ਕੀਤੀ ਸੀ ਕਿ ਵੋਟਾਂ ਦੇ ਚੱਕਰ 'ਚ ਨਾ ਪੈ ਜਿਓ, ਕਿਉਂਕਿ ਇੱਕ ਪੰਚਾਇਤ ਹੀ ਹੁੰਦੀ ਹੈ ਜਿੱਥੋਂ ਜਾ ਕੇ ਸਿਸਟਮ ਨੇ ਸੁਧਰਨਾ ਸ਼ੁਰੂ ਹੋਣਾ ਹੁੰਦਾ। ਸੋ ਵੋਟਾਂ ਦਸ ਘੱਟ ਜਾਣ, ਵੀਹ ਘੱਟ ਜਾਣ, ਅਗਲੀ ਇਲੈਕਸ਼ਨ 'ਚ ਮੇਰੀਆਂ ਪੰਜਾਹ ਘੱਟ ਜਾਣ, ਕਿਸੇ ਪਿੰਡ 'ਚੋਂ ਸੌ ਘੱਟ ਜਾਣ, ਉਹ ਮਨਜ਼ੂਰ ਆ, ਪਰ ਚਿੱਟਾ ਵੇਚਣ ਵਾਲੇ ਦੀ ਸਪੋਰਟ ਜਾਂ ਕਿਸੇ ਲੁੱਟ ਖੋਹ ਕਰਨ ਵਾਲੇ ਦੀ ਸਪੋਰਟ ਆਪਾਂ ਬਿਲਕੁਲ ਨਹੀਂ ਕਰਨੀ। ਸਾਨੂੰ ਮਾੜੇ ਅਨਸਰਾਂ ਦੀਆਂ ਵੋਟਾਂ ਨਹੀਂ ਚਾਹੀਦੀਆਂ, ਸਾਨੂੰ ਅਸੀਂ ਚੰਗਾ ਕੰਮ ਕਰਾਂਗੇ, ਲੋਕਾਂ ਦੀਆਂ ਸਾਨੂੰ ਜਿਹੜੀਆਂ ਉਹ ਅਸੀਸਾਂ ਚਾਹੀਦੀਆਂ ਨੇ। ਸੋ ਪਿਛਲੇ ਤਿੰਨ ਸਾਲ ਦੇ ਵਿੱਚ ਜਦੋਂ ਦੀ ਆਪਣੀ ਗੌਰਮੈਂਟ ਬਣੀ ਆ, ਤਕਰੀਬਨ ਲਗਭਗ ਪੱਚੀ ਕਿੱਲੋ ਜਿਹੜੀ ਆ ਹੈਰੋਇਨ ਹਲਕਾ ਖਡੂਰ ਸਾਹਿਬ ਦੇ ਆਪਣੇ ਤਿੰਨਾਂ ਥਾਣਿਆਂ ਨੇ ਜਿਹੜੀ ਆ ਉਹ ਫੜੀ ਆ, ਜਿਹੜੀ ਇੱਕ ਬੜੀ ਵੱਡੀ ਜਿਹੜੀ ਮਾਤਰਾ ਇੱਕ ਕਹਿ ਦਿੱਤਾ ਜਾਂਦਾ ਕਿ ਪੁਲਿਸ ਕੰਮ ਨਹੀਂ ਕਰਦੀ, ਤਾਂ ਕਿਉਂਕਿ ਇਹ ਚੀਜ਼ਾਂ ਨਾ ਅੰਦਰ ਰਹਿੰਦੀਆਂ ਨੇ, ਅੰਦਰ ਅੰਦਰ ਪਰਚੇ ਹੋਈ ਜਾਂਦੇ ਨੇ ਅੰਦਰ ਅੰਦਰ। ਤੇ ਲਗਭਗ ਅਸੀਂ ਤਿੰਨ ਸੌ ਬੰਦੇ ਤੇ ਜਿਹੜਾ ਵਾ ਉਹ ਐਫ ਆਈ ਆਰ ਜਿਹੜੀ ਆ ਚਿੱਟੇ ਵਾਲਿਆਂ ਤੇ ਸਾਡੇ ਤਿੰਨੋਂ ਥਾਣਿਆਂ ਦੇ ਵਿੱਚ ਤਕਰੀਬਨ ਜਿਹੜੀ ਹੋਈ ਹੈ, ਤੇ ਪੱਚੀ ਕਿਲੋ ਜਿਹੜੀ ਪਿਛਲੇ ਤਿੰਨ ਸਾਲ ਦੇ ਵਿੱਚ ਹੈਰੋਇਨ ਮਾੜੇ ਅਨਸਰਾਂ ਕੋਲ ਜਿਹੜੀ ਫੜੀ ਹੈ। ਤੇ ਹੁਣ ਅਸੀਂ ਹੋਰ ਵੀ ਤੇਜ਼ੀ ਨਾਲ ਇਕੱਠੇ ਹੋ ਕੇ ਸਾਡੇ ਐਸ ਐਸ ਪੀ ਸਾਹਿਬ ਜਿਹੜੇ ਉਹ ਅਭਿਮਨਿਊ ਜੀ ਬਿਲਕੁਲ ਵਧੀਆ ਇਨਸਾਨ ਨੇ, ਤੇ ਉਹਨਾਂ ਦਾ ਵੀ ਇਹੀ ਹੈਗਾ ਕਿ ਅਸੀਂ ਆਪਣੇ ਇਸ ਤਰਨਤਾਰਨ ਜ਼ਿਲ੍ਹੇ ਦੇ ਵਿੱਚੋਂ ਕ੍ਰਾਈਮ ਤੇ ਨਸ਼ਾ ਇਹ ਬਿਲਕੁਲ ਖਤਮ ਕਰਨਾ ਹੈ। ਆ ਮੈਂ ਹੁਣੇ ਐਸ ਐਚ ਓ ਸਾਹਿਬ ਸਾਡੇ ਸਦਰ ਵਾਲੇ ਬੈਠੇ ਤੇ ਮੈਂ ਕਹਿ ਰਿਹਾ, ਮੈਂ ਕਿਹਾ ਜੀ ਤੁਹਾਡੀਆਂ ਅੱਖਾਂ 'ਚ ਨੀਂਦ ਹੈ, ਤੇ ਉਹ ਕਹਿ ਰਹੇ ਸੀ ਵੀ ਮੈਨੂੰ ਅੱਜ ਤੀਜਾ ਦਿਨ ਹੋ ਗਿਆ, ਰੈਸਟ ਬਹੁਤ ਘੱਟ ਮਿਲਦੀ ਆ। ਅਸੀਂ ਲਗਾਤਾਰ ਜਿਹੜੇ ਲੱਗੇ ਆ, ਜਿਹੜੀ ਤਿੰਨ ਵਜੇ ਮੈਂ ਖੁਦ ਉਹਨਾਂ ਨੂੰ ਲੰਘਦੇ ਜਿਹੜਾ ਕਈ ਵਾਰੀ ਗਿਆਰਾਂ ਵਜੇ ਤਾਂ ਮੈਂ ਖੁਦ ਦੇਖਿਆ। ਸੋ ਇੱਕ ਐਸ ਐਸ ਪੀ ਗਰਾਊਂਡ ਪੱਧਰ ਤੇ ਆ ਕੇ ਜਿਹੜਾ ਕੰਮ ਕਰ ਰਹੇ ਆ ਸਾਡੇ ਡੀ ਐਸ ਪੀ ਸਾਹਿਬ। ਮੈਂ ਕੱਲ੍ਹ ਜੀ ਵੀ ਕੇ ਗਿਆ ਸੀ ਤੇ ਮੈਂ ਇਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਵੀ ਮੈਂ ਜੀ ਵੀ ਕੇ ਆਇਆ, ਉੱਥੇ ਜੀ ਵੀ ਕੇ ਰਹਿੰਦੇ ਨੇ ਤੇ ਥਰਮਲ ਪਲਾਂਟ 'ਚ ਗਿਆ ਸੀ ਮੈਂ, ਉਹਨਾਂ ਦੀਆਂ ਮੁਸ਼ਕਲਾਂ ਸੁਣਨ, ਤੇ ਮੈਂ ਕਿਹਾ ਤੁਸੀਂ ਕਦੋਂ ਕੁ ਆਉਣਾ ਹੈ? ਕਹਿੰਦੇ ਅਜੇ ਤਾਂ ਅਸੀਂ ਰੇਡ 'ਤੇ ਹਾਂ। ਤੇ ਉਸ ਟਾਈਮ ਦੇ ਲਗਭਗ ਮੇਰੇ ਖਿਆਲ ਦੇ ਵਿੱਚ ਦੂ- ਉਹਨਾਂ ਦੀ ਦੂਜੀ ਸ਼ਿਫਟ ਲੱਗੀ ਸੀ ਤੇ ਸਾਢੇ ਕੁ ਦਸ ਦਾ ਜਿਹੜਾ ਟਾਈਮ ਸੀ, ਤੇ ਅਜੇ ਵੀ ਕਹਿੰਦੇ ਮੈਨੂੰ ਹੋਰ ਟਾਈਮ ਲੱਗ ਜਾਣਾ। ਪੁਲਿਸ ਤੇ ਅਸੀਂ ਰਾਤ ਦਿਨ ਮਿਹਨਤ ਕਰਾਂਗੇ ਤੇ ਆਪਣੇ ਹਲਕੇ ਦੇ ਨੌਜਵਾਨਾਂ ਨੂੰ ਜਿਹੜਾ ਬਚਾਵਾਂਗੇ। ਤੇ ਅਸੀਂ ਜਿਹੜੀ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀਆਂ ਦੇ ਵਿੱਚ ਆਹ ਲੋਹੜੀ ਤੋਂ ਬਾਅਦ 'ਚ ਜਿੰਨਾ ਸਾਡੇ ਕੋਲ ਪੈਸਾ ਪਿਆ ਵਾ, ਮੇਰੀ ਪਹਿਲੀ ਕੋਸ਼ਿਸ਼ ਇਹ ਹੋਊ ਕਿ ਮੈਂ ਸਾਰੇ ਪਿੰਡਾਂ ਨੂੰ ਗਰਾਊਂਡਾਂ ਬਣਾਉਣ ਲਈ, ਜਿੱਥੇ ਪਹਿਲਾਂ ਜ਼ਮੀਨ ਹੈਗੀ ਆ ਕੋਈ ਵਾਲੀਬਾਲ ਤੇ ਦੂਜੀਆਂ ਤੀਜੀਆਂ ਗਰਾਊਂਡਾਂ ਬਣਾਉਣ ਲਈ ਜਿਹੜਾ ਅਸੀਂ ਉਸ ਪੈਸੇ ਨੂੰ ਜਿਹੜਾ ਉਹ ਜਾਰੀ ਕਰੀਏ।
ਸਰ, ਜਿਹੜਾ ਨਾ ਚਿੱਟੇ ਦੀ ਲਪੇਟ ਦੇ ਵਿੱਚ ਜਿਹੜੇ ਨੌਜਵਾਨ ਆ ਚੁੱਕੇ ਨੇ, ਉਹਨਾਂ ਨੂੰ ਵੀ ਕੱਢਣ ਦਾ ਕੋਈ ਉਪਰਾਲਾ ਕੀਤਾ ਜਾ ਰਿਹਾ?
ਸਰ, ਇੱਕ ਚੀਜ਼ ਵੇਖਣ ਨੂੰ ਮਿਲਦੀ ਹੈ ਕਿ
ਬਿਲਕੁਲ, ਉਹ ਤਾਂ ਆਪਣੇ ਡੀ ਐਡਿਕਸ਼ਨ ਸੈਂਟਰ ਜਿਹੜਾ ਵਾ ਆਪਣੇ ਹਸਪਤਾਲ ਦੇ ਵਿੱਚ ਵੀ ਚੱਲਦਾ ਵਾ, ਜਿਹੜਾ ਵਾ ਉਹ ਠਰੂ ਵੀ ਜਿਹੜਾ ਚੱਲਦਾ ਵਾ। ਬਾਕੀ ਵੀ ਜਿਹੜਾ ਸਾਡੇ ਧਿਆਨ ਦੇ ਵਿੱਚ ਆਵੇਗਾ, ਅਸੀਂ ਜਿਹੜੀ ਸਾਡੀ ਸਰਕਾਰ ਹੈ ਉਹਦੇ 'ਤੇ ਵੀ ਜਿਹੜਾ ਕੰਮ ਕਰ ਰਹੀ ਹੈ ਅਤੇ ਅਸੀਂ ਉਹਨਾਂ ਬੱਚਿਆਂ ਨੂੰ ਇਸ ਦਲਦਲ 'ਚੋਂ ਕੱਢਣ ਲਈ ਜੋ ਵੀ ਐਜ਼ ਏ ਬਤੌਰ ਐਮ ਐਲ ਏ, ਇਹ ਮੇਰਾ ਹਲਕਾ ਵਾ, ਮੇਰਾ ਪਰਿਵਾਰ ਆ, ਜੋ ਵੀ ਮੈਨੂੰ ਦਿਲੋਂ ਮੈਂ ਉਹਨਾਂ ਦੀ ਮਦਦ ਕਰ ਸਕਦਾ ਆ, ਉਹ ਮੈਂ ਜ਼ਰੂਰ ਕਰੂੰਗਾ।
ਸਰ, ਇੱਕ ਚੀਜ਼ ਵੇਖਣ ਨੂੰ ਮਿਲਦੀ, ਜਦੋਂ ਮਤਾ ਪੈ ਜਾਂਦੇ ਤੇ ਲੋਕਾਂ ਨੂੰ ਧਮਕੀਆਂ ਵੀ ਆਉਂਦੀਆਂ ਨੇ, ਲੜਾਈਆਂ ਹੋਣ ਲੱਗ ਪੈਂਦੀਆਂ ਕਿ ਅਸੀਂ ਨਸ਼ੇ ਬਾਰੇ ਦੱਸਿਆ, ਸਾਨੂੰ ਹੀ ਕੁੱਟਮਾਰ ਕਰ ਗਏ ਨੇ। ਸਰ, ਉਹਨਾਂ ਦੀ ਕਿਸ ਤਰ੍ਹਾਂ ਸਪੋਰਟ ਹੋਵੇਗੀ?
ਉਹਦੇ ਲਈ ਜਿਹੜਾ ਸਾਡਾ ਪ੍ਰਸ਼ਾਸਨ ਹੈ, ਜਦੋਂ ਵੀ ਕਾਨੂੰਨ ਦੇ ਵਿੱਚ ਜੇ ਕੋਈ ਕਿਸੇ ਦੀ ਕੁੱਟਮਾਰ ਕਰਦਾ ਹੈ, ਬੇਸ਼ੱਕ ਜ਼ਰੂਰੀ ਨਹੀਂ ਕਿ ਨਸ਼ੇ ਵਾਲਾ ਕਰਦਾ ਜਾਂ ਵੈਸੇ ਵੀ ਕਿਸੇ ਦੀ ਕੋਈ ਲੜਾਈ ਹੁੰਦੀ ਹੈ, ਤਾਂ ਕਾਨੂੰਨ ਆਪਣਾ ਪੂਰਾ ਕੰਮ ਕਰਦਾ ਹੈ। ਅਤੇ ਜੇ ਕੋਈ ਨਸ਼ੇ ਵਾਲਾ, ਚਿੱਟੇ ਵਾਲੇ ਦੇ ਜਿਹੜਾ ਵੇਚਣ ਵਾਲਾ ਸਾਡੇ ਪਿੰਡਾਂ ਦੇ ਲੋਕਾਂ ਨੂੰ ਜਾਂ ਕਿਸੇ ਨੂੰ ਧਮਕੀ ਦਊਗਾ ਤਾਂ ਉੱਤੇ ਵੀ ਪੂਰੀ ਕਾਰਵਾਈ ਹੋਊਗੀ। ਈਵਨ ਇੱਥੋਂ ਤੱਕ ਕਿ ਜਿਹੜਾ ਛਡਾਉਣ ਗਿਆ ਉਹ 'ਤੇ ਵੀ ਪੂਰੀ ਬਣਦੀ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਹੈ, ਕਿਉਂਕਿ ਇਹਦਾ ਮਤਲਬ ਜੇ ਉਹ ਛਡਾਉਣ ਗਿਆ ਤਾਂ ਉਹਦਾ ਵੀ ਕਿਤੇ ਨਾ ਕਿਤੇ ਹੋ ਸਕਦਾ ਉਹਦਾ ਹੀ ਵਿਕਦਾ ਹੋਵੇ। ਹੁਣ ਤੱਕ ਬੜੇ ਆਗੂਆਂ ਦਾ ਸਮਾਨ ਵਿਕਦਾ ਰਿਹਾ ਇੱਥੇ, ਆਪਾਂ ਵੇਖਦੇ ਰਹੇ, ਵੱਡੀਆਂ ਵੱਡੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ। ਹੋ ਸਕਦਾ ਕਿ ਉਹ ਜਿਹੜਾ ਬੰਦਾ ਛਡਾ ਰਿਹਾ, ਹਰ ਵਾਰੀ ਉਹ ਛਡਾਉਂਦੇ ਆ, ਉਹਦੇ ਵਿੱਚੋਂ ਹਿੱਸਾ ਪੱਤੀ ਕੋਈ ਜਿਹੜੀ ਆ ਉਹ ਲੈਂਦਾ ਹੋਵੇ। ਸੋ ਬਾਕੀ ਡੀ ਐਸ ਪੀ ਸਾਹਿਬ ਜਿਹੜੇ ਉਹ ਤੁਹਾਨੂੰ
ਸਰ, ਇੱਕ ਚੀਜ਼ ਤੁਹਾਨੂੰ ਹੋਰ ਪੁੱਛਣੀ ਹੈ, ਅੱਜ ਕੱਲ੍ਹ ਵੇਖਣ ਨੂੰ ਮਿਲਦਾ ਫਰੋਤੀਆਂ ਦੀ ਬੜੀ ਡਿਮਾਂਡ, ਲੋਕੀ ਗੋਲੀਆਂ ਚਲਾਉਂਦੇ ਪਏ ਨੇ, ਫਰੋਤੀ, ਗੈਂਗਸਟਰ ਵਾ, ਇਹ ਸਾਰੇ, ਇਹਨਾਂ ਦੇ ਵਾਸਤੇ ਕਿਸ ਤਰ੍ਹਾਂ ਸਰਕਾਰ ਵੱਲੋਂ ਕਿੱਡਾ ਵੱਡਾ ਕੋਈ ਉਪਰਾਲਾ ਕੀਤਾ ਜਾਊਗਾ ਕਿ ਇਹ ਲਗਾਤਾਰ ਹੀ ਵੱਧਦੇ ਜਾ ਰਹੇ ਨੇ?
ਦੇਖੋ, ਜੇ ਤੁਸੀਂ ਗੱਲ ਕਰੋ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਅਤੇ ਜਾਂ ਜਦੋਂ ਦੇ ਹੁਣ ਆਪਣੇ ਪਿਛਲੇ ਐਸ ਐਸ ਪੀ ਸਾਹਿਬ ਨੇ ਵੀ ਚੰਗਾ ਕੰਮ ਕੀਤਾ ਸੀ, ਜਿਹੜੇ ਹੁਣ ਆਪਣੇ ਐਸ ਐਸ ਪੀ ਸਾਹਿਬ ਆਏ ਨੇ, ਜਿੱਦਣ ਦੇ ਆਏ ਨੇ ਉਦਣ ਤੋਂ ਲੈ ਕੇ ਤੁਸੀਂ ਵੇਖੋਗੇ ਕਿ ਮੈਨੂੰ ਨਹੀਂ ਲੱਗਦਾ ਵੀ ਅਨਟਰੇਸ ਮਸਲੇ ਜਿਹੜੇ ਆ ਉਹ ਕਿਤੇ ਪੈਂਡਿੰਗ ਪਏ ਰਹਿਣ ਡਏ ਨੇ। ਈਵਨ ਇੱਥੋਂ ਤੱਕ ਵੀ ਉਹਨਾਂ ਦਾ ਕੰਮ ਚੱਲਣ ਡਿਆ ਕਿ ਜਿੰਨੀ ਪੁਰਾਣੀ ਪੈਂਡੈਂਸੀ ਪਈ ਆ, ਪੁਰਾਣੇ ਕੋਈ ਚਲਾਨ ਪੇਸ਼ ਹੋਣ ਵਾਲੇ ਅਜੇ ਪਏ ਆ, ਉਹ ਵੀ ਵੱਧ ਤੋਂ ਵੱਧ ਜਿਹੜੇ ਆ ਉਹ ਕੀਤੇ ਜਾਣ। ਅਤੇ ਆਹ ਤੁਸੀਂ ਵੇਖੋ ਵੀ ਹੁਣ ਜੇ ਕੋਈ ਕ੍ਰਾਈਮ ਹੁੰਦਾ ਵਾ ਤਾਂ ਵਿਦਇਨ ਕੋਈ ਦੋ ਚਾਰ ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜੇ ਆ ਉਹ ਬੰਦੇ ਫੜੇ ਜਾਂਦੇ ਆ। ਨਹੀਂ ਤਾਂ ਕਈ ਵਾਰੀ ਕੀ ਹੁੰਦਾ ਸੀ, ਬੜੇ ਮੁਕੱਦਮੇ ਜਿਹੜੇ ਆ ਉਹ ਅਨਟਰੇਸ ਰਹਿ ਜਾਂਦੇ। ਗੱਲ ਇਹ ਨਹੀਂ ਕਿ ਪਹਿਲਿਆਂ ਨੇ ਵੀ ਚੰਗਾ ਕੰਮ ਕੀਤਾ, ਪਰ ਹੁਣ ਵਾਲੇ ਜਿਹੜੇ ਸਾਡੇ ਐਸ ਐਸ ਪੀ ਸਾਹਿਬ ਪੂਰੀ ਵਧੀਆ ਢੰਗ ਨਾਲ ਕੰਮ ਜਿਹੜਾ ਉਹ ਕਰ ਰਹੇ ਆ, ਜਿਹਦੇ ਨਾਲ ਸਾਨੂੰ ਵੀ ਹੌਸਲਾ ਮਿਲਿਆ ਕਿ ਦੇਖੋ ਜੇ ਉਹ ਚਾਹੁੰਦੇ ਨੇ ਕਿ ਇੱਥੋਂ ਵਾਕਈ ਕ੍ਰਾਈਮ ਖਤਮ ਖਤਮ ਕਰਨਾ, ਨਸ਼ਾ ਖਤਮ ਕਰਨਾ, ਤਾਂ ਸਾਡਾ ਵੀ ਪੂਰਾ ਐਜ਼ ਏ ਪੋਲੀਟੀਕਲੀ ਜਿਵੇਂ ਸਾਡੀ ਸਰਕਾਰ ਜਿਹੜਾ ਪੂਰਾ ਜ਼ੋਰ ਲਾ ਰਹੀ, ਤਾਂ ਸਾਡਾ ਵੀ ਫਰਜ਼ ਹੈ ਕਿ ਅਸੀਂ ਉਹਨਾਂ ਦੀਆਂ ਬਾਹਾਂ ਬਣ ਕੇ, ਉਹਨਾਂ ਉਹ ਸਾਡੀਆਂ ਬਾਹਾਂ ਬਣਨ ਰਾਜਨੀਤਿਕ ਤੌਰ 'ਤੇ, ਅਸੀਂ ਉਹਨਾਂ ਦੀਆਂ ਬਾਹਾਂ ਬਣ ਕੇ ਜੋ ਵੀ ਸਰਕਾਰ ਦਾ ਉਹਨਾਂ ਨੂੰ ਮਦਦ ਚਾਹੀਦੀ ਉਹ ਦੇ ਕੇ ਅਤੇ ਜੋ ਵੀ ਪ੍ਰਸ਼ਾਸਨ ਆ ਪੂਰੀ ਮਦਦ ਕਰੇ।
ਸਰ, ਆਖਰ ਜਿਹੜੀ ਪੰਚਾਇਤ ਆ ਉਹ ਮਤਾ ਨਹੀਂ ਅ, ਪਾਉਂਦੀ ਤੇ ਉਹਨਾਂ ਦੇ ਪ੍ਰਤੀ ਕੀ ਜਿਹੜਾ ਰੁਖ ਅਖਤਿਆਰ ਕੀਤਾ ਜਾਵੇਗਾ?
ਮੈਨੂੰ ਲੱਗਦਾ ਨਹੀਂ ਕਿਸੇ ਪਿੰਡ ਦੇ ਐਡਾ ਮਾੜਾ ਸਰਪੰਚ ਕਿਸੇ ਨੇ ਬਣਾ ਲਿਆ ਹੋਊਗਾ ਜਾਂ ਐਡੀ ਮਾੜੀ ਪੰਚਾਇਤ ਕਿਸੇ ਨੇ ਬਣਾ ਲਈ ਹੋਊਗੀ, ਕਿਉਂਕਿ ਜਦੋਂ ਲੋਕ ਆਪਣੀ ਮੱਤ ਦਾ ਦਾਨ ਕਰਦੇ ਆ, ਉਹ ਚੰਗੀਆਂ ਪੰਚਾਇਤਾਂ ਅਤੇ ਚੰਗੇ ਪੰਚ ਮੈਂਬਰ ਚੁਣਦੇ ਆ। ਸੋ ਹੋ ਸਕਦਾ ਹੈ ਕੋਈ ਜਿਵੇਂ ਦਿਨ ਤਿਉਹਾਰ ਹੈ ਅਤੇ ਕਿਸੇ ਕੋ ਅੱਜ ਨਾ ਪਾਇਆ ਗਿਆ ਹੋਵੇ, ਜਿੱਦਾਂ ਇੱਕ ਮੈਸੇਜ ਸ਼ੋਰਟ ਸੀ ਨਾ ਕੱਲ੍ਹ, ਆਪਾਂ ਇੱਕ ਲਾਈਵ ਹੋ ਕੇ ਉਸੇ ਵੇਲੇ ਕਹਿ ਦਿੱਤਾ, ਕਿਉਂਕਿ ਆਪਾਂ ਉਹਦੇ ਲਈ ਸਿਰਫ ਕਿਸੇ ਨੂੰ ਅੱਜ ਦਾ ਸਮਾਂ ਹੋ ਸਕਦਾ ਅੱਜ ਦਾ ਉਹਨਾਂ ਕਿਤੇ ਪ੍ਰੋਗਰਾਮ ਬਣਾਇਆ ਹੋਵੇ, ਪਰਿਵਾਰਕ ਵੀ ਜਦੋਂ ਦਿਨ ਤਿਉਹਾਰ ਹੁੰਦਾ, ਹੋ ਸਕਦਾ ਕਿਸੇ ਵੇਲੇ ਅਰਜੈਂਟ ਨਾ ਕੀਤਾ ਹੋਵੇ, ਕਿਸੇ ਨੇ ਅੱਜ ਪਾਤੇ ਨੇ, ਕੋਈ ਕੱਲ੍ਹ ਪਾ ਦੇਗਾ। ਵੈਸੇ ਤਕਰੀਬਨ ਜਿੰਨੀਆਂ ਕਾਲਸ ਆਈਆਂ ਮੈਨੂੰ ਦੂਜੀ ਪਾਰਟੀਆਂ ਦੇ ਵੀ ਜਿਹੜੇ ਸਾਡੇ ਪੰਚ ਸਰਪੰਚ ਬਣੇ ਆ, ਤੇ ਉਹਨਾਂ ਨੇ ਵੀ ਕਿਹਾ ਵੀ ਅਸੀਂ ਜ਼ਰੂਰ ਜੀ ਇਹਦੇ ਵਿੱਚ ਤੁਹਾਡਾ ਜਿਹੜਾ ਉਹ ਸਾਥ ਦੇਵਾਂਗੇ। ਤੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜੇ ਨਸ਼ਾ ਵੇਚਣ ਵਾਲੇ ਆ, ਜਾਂ ਤਾਂ ਸਾਡਾ ਏਰੀਆ ਛੱਡ ਦੇਣ ਤੇ ਜਾਂ ਨਸ਼ਾ ਵੇਚਣਾ ਜਿਹੜਾ ਬੰਦ ਕਰ ਦੇਣ, ਤੇ ਜਿਹੜੀਆਂ ਸਖਤ ਤੋਂ ਸਖਤ ਕਾਰਵਾਈਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੀਆਂ। ਤੇ ਜਿਹੜਾ ਸਾਡਾ ਆਪਣਾ ਢੰਗ ਹੈ, ਅਸੀਂ ਵੀ ਆਪਣੇ ਪੱਧਰ ਤੇ ਜਿਹੜੇ ਨਾਮ ਆ ਉਹ ਇਕੱਠੇ ਕਰ ਲਏ ਆ, ਕੌਣ ਕੌਣ ਨਸ਼ਾ ਵੇਚਦਾ। ਲਗਭਗ ਸਾਡੀ ਦਿੱਲੀ 'ਚ ਇਲੈਕਸ਼ਨ ਚੱਲ ਰਹੀ ਹੈ, ਮੈਂ ਉੱਥੇ ਵੀ ਜਾਣਾ, ਤੇ ਵੀਹ ਨੂੰ ਜਾਂ ਇੱਕੀ ਬਾਈ ਨੂੰ ਜਦੋਂ ਮੈਂ ਵਾਪਸ ਆਉਣਾ, ਸਾਰੇ ਨਾਮ ਲੈ ਕੇ ਮੈਂ ਖੁਦ ਐਸ ਐਸ ਪੀ ਸਾਹਿਬ ਕੋਲੇ ਜਾਊਂਗਾ। ਉੱਦਣ ਵੀ ਤੁਸੀਂ ਆਇਓ ਸਾਰੇ, ਤੇ ਕਿਉਂਕਿ ਅਸੀਂ ਰਲ ਕੇ ਸਾਰੀ ਟੀਮ ਪ੍ਰਸ਼ਾਸਨ ਤੇ ਅਸੀਂ ਰਲ ਕੇ ਇਸ ਕੋਡ ਨੂੰ ਸਾਡਾ ਦਿਲੋਂ, ਅੱਜ ਤੁਸੀਂ ਮੇਰੀ ਟੀਮ ਵੇਖੋਗੇ, ਸਾਡੀ ਪ੍ਰਸ਼ਾਸਨ ਦੀ ਖਡੂਰ ਸਾਹਿਬ ਹਲਕੇ 'ਚ ਐਸ ਐਚ ਓ ਇੱਕ ਵੀ ਬੰਦਾ ਡਰੱਗ ਵਾਲਾ ਨਹੀਂ ਹੈਗਾ, ਕੋਈ ਵੀ ਇੱਕ ਵੀ ਨਸ਼ੇ ਵਾਲਾ। ਇੱਕ ਤਾਂ ਹੁੰਦਾ ਨਾ ਬੰਦਾ ਸ਼ਰਾਬ ਪੀਂਦਾ ਹੈ ਜਾਂ ਇੱਕ ਵੀ।
ਕੁਲੀਗਸ ਤੇ ਸਾਰੇ ਪ੍ਰੈਸ ਵਾਲਿਆਂ ਨੂੰ, ਸਾਰਿਆਂ ਨੂੰ ਲੋਹੜੀ ਦੀ ਬਹੁਤ ਬਹੁਤ ਮੁਬਾਰਕਾਂ, ਸਾਰੇ ਪੰਜਾਬ ਵਾਸੀਆਂ ਨੂੰ। ਅੱਜ ਅਸੀਂ ਬੜੇ ਇੱਕ ਵਧੀਆ ਜਿਹੜੇ ਹੈਗੇ ਆ ਚਿੱਟੇ ਦੇ ਉੱਪਰ ਇੱਕ ਕਾਨਫਰੰਸ ਕੀਤੀ ਗਈ ਹੈ ਐਮ ਐਲ ਏ ਸਾਹਿਬ ਵੱਲੋਂ। ਪਿੰਡ ਪਿੰਡ ਦੇ ਵਿੱਚ ਜਾ ਕੇ, ਪਿੰਡ ਪਿੰਡ ਜਿਹੜੇ ਮੋਤਬਰ ਬੰਦੇ ਨੇ, ਪਿੰਡ ਪਿੰਡ ਜਿਹੜੀ ਪੰਚਾਇਤ ਹੈ, ਉਹਨਾਂ ਨੂੰ ਇਹ ਇਕੱਠ ਕਰਕੇ ਕਿਹਾ ਗਿਆ ਵੀ ਮਤਾ ਪਾਓ ਜਿਹਦੇ ਵਿੱਚ ਕਿਸੇ ਵੀ ਜਿਹੜਾ ਕ੍ਰਾਈਮ ਕਰਦਾ ਹੈਗਾ, ਚਿੱਟੇ ਦਾ ਹੋ ਗਿਆ, ਦੂਸਰਾ ਹੋ ਗਿਆ ਆਪਣਾ ਗੋਲੀਆਂ ਦਾ ਹੋ ਗਿਆ, ਕਿਸੇ ਵੀ ਚੀਜ਼ ਦਾ ਕੋਈ ਕ੍ਰਾਈਮ ਕਰਦਾ ਹੈਗਾ, ਉਹਦੇ ਪਿੱਛੇ ਨਾ ਸਾਡੇ ਕੋਲ ਆਉਣ ਅਤੇ ਨਾ ਹੀ ਕੋਈ ਕਿਸੇ 'ਚ ਕੋਈ ਸਿਫਾਰਿਸ਼ ਕਰੇ। ਅੱਗੇ ਵੀ ਇਹੀ ਹੁੰਦਾ ਰਿਹਾ ਹੈਗਾ, ਅੱਗੇ ਵੀ ਅਸੀਂ ਪਰਚੇ ਦਿੰਦੇ ਰਹੇ ਹੈਗੇ ਹਾਂ। ਹੁਣ ਜਿਸ ਹਿਸਾਬ ਨਾਲ ਸਰ ਨੇ ਕੋਈ ਵਧੀਆ ਲਹਿਰ ਚਲਾਈ ਹੈਗੀ ਹੈ, ਉੱਪਰ ਸਾਡੇ ਸੀ ਐਮ ਸਾਹਿਬ, ਡੀ ਜੀ ਪੀ ਸਾਹਿਬ, ਸਾਡੇ ਐਸ ਐਸ ਪੀ ਸਾਹਿਬ ਨਵੇਂ ਆਏ ਨੇ, ਮਿਸਟਰ ਅਭੀ ਅਭਿਮਨਿਊ ਰਾਣਾ ਜੀ ਆਈ ਪੀ ਐਸ, ਉਹਨਾਂ ਨੇ ਵੀ ਬਹੁਤ ਵਧੀਆ ਸਟਰਗਲ ਕਰਕੇ ਸਾਡੀ ਟੀਮ ਬਹੁਤ ਵਧੀਆ ਬਣਾ ਦਿੱਤੀ ਦੀ ਹੈ ਆਪਣੇ ਸਬ ਡਿਵੀਜ਼ਨ ਦੀ, ਵੀ ਜਿੱਥੇ ਕ੍ਰਾਈਮ ਨੂੰ ਸਾਨੂੰ ਪਤਾ ਲੱਗਦਾ ਹੀ ਹੈ, ਉਸ ਤੋਂ ਪਹਿਲੇ ਸਾਡੇ ਬੰਦੇ ਉੱਥੇ ਪਹੁੰਚੇ ਹੁੰਦੇ ਤਕਰੀਬਨ। ਜਿੰਨੀ ਹੁਣ ਵਾਰਦਾਤਾਂ ਹੋਈਆਂ, ਸਾਡੇ ਵੀ ਸਰ ਇੱਕ ਜਾਂ ਦੋ ਮੁਕੱਦਮੇ ਜਿਹੜੇ ਉਹ ਰੀਸੈਂਟਲੀ ਹੋਏ, ਉਹ ਅਨਟਰੇਸ ਰਹੇ ਨੇ, ਬਾਕੀ ਅਸੀਂ ਸਾਰੇ ਟਰੇਸ ਕਰ ਲਏ ਨੇ। ਇਹਨਾਂ ਕੋਲ ਵੀ ਸਾਡੇ ਕੋਲ ਲੀਡਸ ਹੈਗੀਆਂ, ਜਿਹੜੇ ਜਿਹੜੇ ਬੰਦੇ ਇਹਨਾਂ ਨੇ ਕੀਤੇ ਨੇ, ਉਹ ਅਸੀਂ ਵਿਦਇਨ ਡੇ ਔਰ ਸੋ ਜਿਹੜੇ ਘਰੋਂ ਭੱਜੇ ਹੋਏ ਨੇ, ਉਹ ਅਸੀਂ ਆਪੇ ਫੜ ਲੈਣੇ ਨੇ। ਸੋ ਮੈਂ ਸਰ ਦਾ ਬਹੁਤ thanks ਕਰਦਾ ਹੈਗਾ ਵੀ ਸਾਡੇ ਨੂੰ ਇੱਕ ਇੱਕ ਹੋਰ ਕਮੇਟੀ ਜਿਹੜੀ ਸਾਡੇ ਨਾਲ ਉਹਨਾਂ ਨੇ ਜੋੜ ਦਿੱਤੀ ਕਿ ਵੀ ਜਿਹੜੇ ਸਾਨੂੰ ਮਿੰਟ ਮਿੰਟ ਬਾਅਦ ਦੱਸਣਗੇ ਵੀ ਆਹ ਵਾਲੇ ਸਾਡੇ ਪਿੰਡ 'ਚ ਵੇਚਦੇ ਹੈਗੇ, ਆਹ ਕਰਦੇ ਹੈਗੇ। ਸੋ ਕਿਸੇ ਵੀ ਬੰਦੇ ਨੂੰ ਜਿਹੜਾ ਉਹ ਬਖਸ਼ਿਆ ਨਹੀਂ ਜਾਏਗਾ, ਜਾਂ ਤਾਂ ਉਹਨੂੰ ਚਿੱਟਾ ਛੱਡਣਾ ਪਏਗਾ ਜਾਂ ਫਿਰ ਸਾਡਾ ਏਰੀਆ ਛੱਡਣਾ ਪਏਗਾ। Thank you.
DSP Sahib, ਸਵਾਲ ਹੈ ਕਿ ਪੁਲਿਸ ਬੇਸ਼ੱਕ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਪੁਲਿਸ ਆਏ ਦਿਨ ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਕਾਰਵਾਈਆਂ ਵਿੱਢਦੀ ਹੈ, ਅ, ਪਰਚੇ ਦਰਜ ਕਰਦੀ ਹੈ, ਪਰ ਇਹ ਜਿਹੜੇ ਨਸ਼ੇ ਦੇ ਸੁਦਾਗਰ ਨੇ ਕੁਝ ਦਿਨਾਂ ਬਾਅਦ ਜਦੋਂ ਬਾਹਰ ਆ ਜਾਂਦੇ ਨੇ, ਫੇਰ ਸ਼ੁਰੂ ਕਰ ਦਿੰਦੇ ਨੇ, ਉਹਦਾ ਕੀ ਹੱਲ ਹੈ?
ਹੁਣ ਜਿਹੜੇ ਇਹ ਤਾਂ ਮੇਨ ਹੁੰਦਾ ਵੀ ਜਿਸ ਵੇਲੇ ਸਾਡਾ ਕੰਮ ਹੈ ਅਸੀਂ ਫੜਨਾ ਉਹਨਾਂ ਨੂੰ, ਅਸੀਂ ਉਹਨਾਂ ਨੂੰ ਕੋਰਟ 'ਚ ਪ੍ਰੋਡਿਊਸ ਕਰ ਦੇਣਾ ਹੈਗਾ। ਕੋਰਟ ਦੇ ਵਿੱਚ ਜਿਹੜੀ ਉਹਨਾਂ ਦੀ ਜ਼ਮਾਨਤਾਂ ਹੋ ਜਾਂਦੀ ਹੈਗੀ ਜਾਂ ਜ਼ਮਾਨਤਾਂ ਨਾ ਦਿਓ ਉਹਨਾਂ ਦੀਆਂ। ਇਸੀ ਵਾਸਤੇ ਅਸੀਂ ਰਿਕੁਐਸਟ ਕਰ ਰਹੇ ਹਾਂ ਸਾਰੀ ਪੰਚਾਇਤ ਨੂੰ ਵੀ ਤੁਸੀਂ ਜ਼ਮਾਨਤਾਂ ਵੀ ਨਾ ਦਿਓ ਕਿਸੇ ਦੀਆਂ। ਜੇ ਜ਼ਮਾਨਤ ਦੋਗੇ ਤਾਂ ਉਹ ਬਾਹਰ ਆਏਗਾ, ਨਹੀਂ ਤਾਂ ਕਿਸੇ ਵੀ ਜੁਡੀਸ਼ੀਅਲ ਅਫਸਰ ਨੇ ਆਪਣੇ ਆਪ ਨਹੀਂ ਛੱਡਣਾ ਵੀ ਤੈਨੂੰ ਅਸੀਂ ਛੱਡ ਦਿੰਦੇ ਹੈਗੇ।
ਕੀ ਸਾਡੇ ਕਾਨੂੰਨ ਦੇ ਵਿੱਚ ਕਮੀ ਹੈ ਕੋਈ ਕਿ ਜਿਹੜਾ ਇਹਨਾਂ ਨੂੰ ਜ਼ਮਾਨਤਾਂ ਮਿਲ ਜਾਂਦੀਆਂ ਨੇ?
ਨਹੀਂ, ਕਮੀ ਨੂੰ ਤਾਂ ਨਹੀਂ ਅਸੀਂ ਕਹਿ ਸਕਦੇ ਹਾਂ, ਪਰ ਹੁਣ ਆਪਾਂ ਜੇ ਜ਼ਮਾਨਤ ਦੇਵਾਂਗੇ ਹੀ ਨਹੀਂ ਤੇ ਆਪਾਂ ਫਿਰ ਉਹਦੀ ਜ਼ਮਾਨਤ ਹੋਣੀ ਕਿੱਥੋਂ ਹੈਗੀ ਹੈ?
ਇਹ ਨਹੀਂ, ਇਹ- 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 ਇਹਨਾਂ ਇਸ ਐਸੇ ਸੌਦਾਗਰਾਂ ਦੀ ਤੇ ਬੇਲ ਹੀ ਨਹੀਂ ਹੋਣੀ ਚਾਹੀਦੀ, ਉਹਦੇ ਵਿੱਚ ਪ੍ਰੋਵੀਜ਼ਨ ਨਹੀਂ ਹੋਣੀ ਚਾਹੀਦੀ, ਐਸੀਆਂ ਧਾਰਾਵਾਂ ਲੱਗਣੀਆਂ ਚਾਹੀਦੀਆਂ ਨਾ।
ਇਹਦਾ ਵਿੱਚ ਇਹਨਾਂ ਦੇ ਵਿੱਚ ਇਹਨਾਂ ਦੇ ਇਹਨਾਂ ਦੇ ਵਿੱਚ ਹਿਊਮਨ ਰਾਈਟਸ ਵੀ ਆ ਜਾਂਦਾ ਨਾ, ਹਿਊਮਨ ਰਾਈਟਸ ਇਹ ਹੁੰਦਾ ਵੀ ਆਪਾਂ ਉਹਨੂੰ ਫਰੀਡਮ ਵੀ ਦੇਣੀ ਹੈਗੀ, ਤੇ ਉਹ ਜੁਡੀਸ਼ੀਅਲ ਨੇ ਦੇਖਣਾ ਹੈਗਾ। ਸਾਡੇ ਵੱਲੋਂ ਜਿੰਨਾ ਕੁ ਹੁੰਦਾ ਅਸੀਂ ਉਹਨੂੰ ਫੜ ਕੇ ਉਹਨੂੰ ਜੇਲ੍ਹ 'ਚ ਭੇਜ ਦਿੰਦੇ ਹੈਗੇ।
ਤੇ ਤੁਹਾਡੇ
ਤੁਸੀਂ ਨਹੀਂ ਜ਼ਮਾਨਤ ਦੋਗੇ, ਉਹ ਬਾਹਰ ਆ ਹੀ ਨਹੀਂ ਸਕਦਾ, ਇਹ ਮੈਂ ਤੁਹਾਨੂੰ ਗਰੰਟੀ ਦਿੰਦਾ।
ਤੁਹਾਡੇ ਕਹਿਣ ਮੁਤਾਬਕ ਹਿਊਮਨ ਰਾਈਟ ਅੜਿੱਕਾ ਬਣਦਾ ਹੈ।
ਨਹੀਂ, ਅੜਿੱਕਾ ਕੋਈ ਨਹੀਂ ਵੜਦਾ ਹੈਗਾ, ਪਰ ਇਸ ਚੀਜ਼ ਨੂੰ ਆਪਾਂ ਕਹਿ ਸਕਦੇ ਹਾਂ ਨਾ ਵੀ ਤੁਸੀਂ ਅਗਰ ਨਹੀਂ ਦੋਗੇ ਜ਼ਮਾਨਤ ਤੇ ਉਹ ਜ਼ਮਾਨਤ ਹੋਣੀ ਨਹੀਂ ਹੈਗੀ।
ਜਦ ਤੱਕ ਸਖਤ ਸਜ਼ਾਵਾਂ ਨਹੀਂ ਮਿਲਣਗੀਆਂ, ਫਿਰ ਇਹ ਮੁੱਕਣਾ ਨਹੀਂ।
ਨੈਚੁਰਲੀ ਇਹ ਵੀ ਹੋ ਸਕਦਾ ਕਿ ਅਗਰ ਅਗਰ ਤੁਸੀਂ ਜਿਵੇਂ ਹੁਣ ਪਿੱਛੇ ਕਾਨੂੰਨ ਚੇਂਜ ਕੀਤਾ ਹੈਗਾ, ਉਸ ਹਿਸਾਬ ਨਾਲ ਅਗਰ ਸਜ਼ਾਵਾਂ ਵੀ ਜ਼ਿਆਦਾ ਹੋ ਜਾਣ। ਜਿਸ ਤਰ੍ਹਾਂ ਬਾਹਰਲੀ ਕੰਟਰੀ 'ਚ ਕੀ ਹੁੰਦਾ ਹੈਗਾ, ਬਾਹਰਲੀ ਕੰਟਰੀ 'ਚ ਇਹੀ ਹੈਗਾ ਵੀ ਜੇ ਕਿਸੇ ਨੇ ਚੋਰੀ ਕੀਤੀ, ਉਹਦੇ ਹੱਥ ਵੱਢ ਤੇ। ਘਰ ਲੋਕਾਂ ਦੇ ਘਰ ਸੋਨੇ ਖਾਲੀ ਪਏ ਹੁੰਦੇ ਹੈਗੇ ਆ, ਕੋਈ ਉਹਨਾਂ ਤਾਲਾ ਲਾਇਆ ਨਹੀਂ ਹੁੰਦਾ।
ਉਹਦੇ ਸਰ
ਅਤੇ ਉਹ
ਡੀਐਸਪੀ ਸਾਹਿਬ
ਇੱਦਾਂ ਹੋ ਸਕਦਾ, ਜੇ ਮੰਨ ਲਓ ਪਿੰਡ ਦੇ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਹੈ ਤੇ ਦੂਜੇ ਦੂਜੇ ਪਿੰਡ ਦਾ ਕੋਈ ਬੰਦਾ ਉਹਦੀ ਜ਼ਮਾਨਤ ਦੇ ਦੂਗਾ ਫੇਰ?
ਨਹੀਂ ਦੇਗਾ ਨਾ, ਇਸ ਤਾਂ ਹੀ ਸਾਰੇ ਪਿੰਡਾਂ ਦੀ ਕਰ ਰਹੇ ਨਾ, ਆਪਾਂ ਸਬ ਡਿਵੀਜ਼ਨ ਦੀ ਕਰ ਰਹੇ ਹੈਗੇ। ਸਬ ਡਿਵੀਜ਼ਨ ਸਾਰਾ ਪਿੰਡ ਕਿੰਨੇ ਕੁ ਜਿੰਨੇ ਵੀ ਪਿੰਡ ਹੈਗੇ, ਸਾਰਿਆਂ ਨੇ ਮਤਾ ਪਾਇਆ ਵੀ ਅਸੀਂ ਨਹੀਂ ਕਰਾਂਗੇ।
ਡੀਐਸਪੀ ਸਾਹਿਬ ਡੀਐਸਪੀ ਸਾਹਿਬ, ਇੱਕ ਸਵਾਲ ਹੈ ਜੀ, ਜਿੱਦਾਂ ਅ, ਨਸ਼ੇ ਦੇ ਸੌਦਾਗਰਾਂ ਨੂੰ ਫੜਿਆ ਜਾਂਦਾ, ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ, ਉਹਦੇ ਸਬੰਧ ਦੇ ਵਿੱਚ ਥਾਣੇ ਦੇ ਵਿੱਚ ਕੋਈ ਇੱਕ ਦੋ ਪੱਤਰਕਾਰ ਨੂੰ ਬੁਲਾ ਕੇ ਜਾਣਕਾਰੀ ਸਾਂਝੀ ਕੀਤੀ ਜਾਂਦੀ, ਬਾਕੀਆਂ ਨੂੰ ਨਹੀਂ ਦੱਸਿਆ ਜਾਂਦਾ।
ਨਹੀਂ, ਬਿਲਕੁਲ ਸਰ, ਇਹ ਕਰ ਲਾਂਗੇ। ਮੈਂ ਆਪਣੇ ਤੌਰ 'ਤੇ ਸਾਰੀ ਛੋਟੇ ਸਬ ਡਿਵੀਜ਼ਨ ਦੀ ਬਣਾ ਲੈਂਦੇ ਹੈਗੇ, ਆਪਣਾ WhatsApp group ਬਣਾ ਲੈਂਦੇ, ਮੈਂ ਆਪੇ ਸ਼ੇਅਰ ਕਰਦਾ ਕੋਈ।
ਠੀਕ।
ਹਾਂਜੀ, thank you, Thank you.
okay.
ਹਾਂਜੀ ਸਰ।